ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਜੀ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਲਓ ਜੀ, ਪਹਿਲੀ ਟਰਾਲੀ ਤੇ ਬੋਲੀ ਸ਼ੁਰੂ ਹੋ ਗਈ। ਤਰੀਕ ਅੱਜ ਹੈਗੀ ਹੈ ਜੀ ਪੰਜ ਸਤੰਬਰ ਦੋ ਹਜ਼ਾਰ ਪੱਚੀ, ਜਗ੍ਹਾ ਕੋਟਕਪੂਰਾ ਮੰਡੀ ਤੇ ਟਰਾਲੀ ਪਹਿਲੀ।
ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਬਈ। ਤਿੰਨ ਸੌ ਰੁਪਿਆ, ਤਿੰਨ ਸੌ ਰੁਪਿਆ, ਤਿੰਨ ਸੌ।
ਸਾਰੀਆਂ ਪੰਡਾਂ ਹੀ ਹੈ।
ਕਿੱਥੇ ਜਾਣੀ ਬਈ? ਦਸ ਰੁਪਏ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਚਾਰ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਚਾਰ ਸੌ ਵੀਹ ਰੁਪਏ, ਪੱਚੀ, ਚਾਰ ਸੌ ਪੱਚੀ ਰੁਪਏ, ਤੀਹ ਰੁਪਏ, ਚਾਰ ਸੌ ਤੀਹ ਰੁਪਏ। ਤੇਰੀ ਆ ਬਈ, ਖੜ ਜਾ ਤੇ ਗੱਬੀ ਤੁਰਿਆ ਵਾਂ। ਚਾਰ ਸੌ ਤੀਹ ਰੁਪਏ ਬੋਲਾਂਗੇ ਨਾ।
ਹੋਰ ਬੋਲਦੇ ਤੇ ਮੈਂ ਤੁਹਾਡੀ ਫੁੱਲ ਦਾ ਜੀ ਗੱਲ ਕਰਦਾ।
ਆ ਜਾ ਬਈ, ਚਾਰ ਸੌ ਤੀਹ ਰੁਪਏ ਬਾਈ। ਕਿਹਦੀ ਟਾਲੀ?
ਲਓ ਜੀ, ਪਹਿਲੀ ਟਰਾਲੀ ਲੱਗੀ ਚਾਰ ਸੌ ਤੀਹ ਰੁਪਏ। ਲਓ ਜੀ, ਚਾਰ ਸੌ ਵੀਹ ਹੋਣ ਤੋਂ ਬਾਅਦ ਗਈ ਤੇ ਚਾਰ ਸੌ ਤੀਹ ਹੋ ਗਈ ਬਾਈ ਜੀ। ਪਹਿਲੀ ਟਰਾਲੀ ਦੀ ਚਾਰ ਸੌ ਤੀਹ ਰੁਪਏ ਹੋ ਗਈ। ਤੇ ਕਰਦਿਆ ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜੀ। ਲਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਜੇਕਰ ਕਿਸੇ ਕਿਸਾਨ ਵੀਰ ਨੇ ਬਾਸਮਤੀ ਜਾਂ ਕਣਕ ਵੇਚਣੀ ਹੋਵੇ, ਉਹ ਸਕਰੀਨ ਤੇ ਚੱਲਦੇ ਨੰਬਰ ਤੇ ਆਪਣੇ ਨਾਲ ਸੰਪਰਕ ਲਓ ਕਰੋ ਜੀ। ਲਓ ਜੀ, ਦੂਜੀ ਟਰਾਲੀ ਦੇਖਦੇ ਹਾਂ।
ਕਿੰਨੇ ਕਿਲੋਮੀਟਰ ਆਊਗਾ ਬਾਈ?
ਇੱਥੋਂ ਪੰਦਰਾਂ ਕਿਲੋਮੀਟਰ ਆ ਬਈ ਪੂਰਾ। ਕੋਈ ਨੀ, ਆਪਾਂ ਕਿਰਾਇਆ ਦੇ ਦਾਂਗੇ, ਉਹ ਚੱਕਰ ਕੋਈ ਨਹੀਂਗਾ।
ਆ ਤੂੜੀ ਵੇਖ ਲਓ ਪਹਿਲਾਂ ਆਪਦੀ। ਸੱਤ ਸੌ ਰੁਪਿਆ ਕਿਰਾਇਆ ਲੈਣਗੇ ਬਾਈ।
ਹਾਂ,
ਸੱਤ ਸੌ।
ਕੋਈ ਨੀ, ਦੇ ਦਾਂਗੇ ਕਿਰਾਏ ਦੀ ਤਾਂ ਨਹੀਂ ਗੱਲ। ਅੰਦਰ ਦੀ ਕਿ ਬਾਹਰ ਦੀ ਬਾਈ?
ਹਾਂ, ਤੂੜੀ ਵੇਖ ਲਓ
ਤਰਪਾਲ ਦੀ
ਬਾਹਰ ਦੀ ਆ ਤੂੜੀ।
ਬਾਹਰ ਦੀ ਆ, ਗਿੱਲੀ ਗੁੱਲੀ ਤਾਂ ਨਹੀਂ ਬਾਈ?
ਬਈ, ਤਰਪਾਲ ਦੀ।
ਵਿੱਚੋਂ ਨਾ ਵਿੱਚੋਂ ਬਾਈ।
ਆਹ ਜੀ, ਆਹ ਚੀਜ਼ ਨਿਕਲੂਗੀ ਜਿਹੜੀ ਪਈ ਆ, ਸਿੱਲੀ ਹੈਗੀ ਆ।
ਹਾਂ,
ਆਹ ਚੀਜ਼ ਨਿਕਲੂਗੀ ਸਾਰੀਆਂ ਆਈ।
ਐ ਨਿਕਲੂ ਕਹਿੰਦਾ।
ਚਲ ਐਂ ਤਾਂ ਕੋਈ ਨਹੀਂ, ਮਾੜਾ ਬਾਹਲੀ ਵਿੱਚੋਂ ਖਰਾਬ ਨਾ ਨਿਕਲੇ ਹੁਣ ਕਿਉਂ ਨਾ ਕਈ ਵਾਰੀ ਸਾਨੂੰ ਧੂੜੀਆਂ
ਜੇ ਵਿੱਚੋਂ ਵਾ ਫਰੀ ਲਾ ਕੇ
ਦੋ ਸੌ ਰੁਪਿਆ,
ਚ।
ਫਰੀ ਸੱਟ ਕੇ ਮੁੜਿਆ ਆਵਾਂਗੇ, ਜੇ ਐਸ ਪੰਡ ਵਰਗੀ ਨਿਕਲੂਗੀ ਸਾਰੀ।
ਦਸ ਰੁਪਏ, ਢਾਈ ਸੌ, ਸੱਠ, ਪੈਂਹਠ, ਤਿੰਨ ਸੌ, ਦਸ, ਸਾਢੇ ਤਿੰਨ ਸੌ, ਸੱਠ, ਸੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ, ਚਾਰ ਸੌ ਬੋਲਾਂ ਬਾਈ ਕਿਨੇ?
ਪੂਰਾ ਹੀ ਕਰਦੇ ਯਾਰ।
ਚਾਰ ਸੌ ਰੁਪਏ ਬਾਈ।
ਲਓ ਜੀ, ਇਹ ਟਰਾਲੀ ਲੱਗੀ ਚਾਰ ਸੌ ਰੁਪਈਆ ਜੀ। ਤਰਪਾਲ ਦੀ ਤੂੜੀ ਸੀ ਤੇ ਚਾਰ ਸੌ ਰੁਪਈਆ ਲੱਗ ਗਿਆ ਜੀ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ ਆਪਣੀ ਵੀਡੀਓ ਤੇ, ਤੇ ਜੁੜੇ ਰਿਹਾ ਕਰੋ ਆਪਣੇ ਨਾਲ। ਚੈਨਲ ਨੂੰ ਕਰੋ ਸਬਸਕ੍ਰਾਈਬ। ਬਾਸਮਤੀ ਅਤੇ ਕਣਕ ਦੇ ਰੇਟਾਂ ਲਈ ਜਾਣਨ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਲਓ ਜੀ, ਤੀਜੀ ਟਰਾਲੀ ਤੇ ਆਪਾਂ ਚੱਲਦੇ ਹਾਂ। ਤੀਜੀ ਟਰਾਲੀ ਸਾਫ਼ ਲੱਗਦੀ ਹੈ ਤੂੜੀ।
ਪਹਿਲਾਂ ਪੁੱਛਦਾ ਮੈਂ।
ਅੰਦਰ ਦੀ ਬਾਹਰ ਦੀ ਆ ਬਈ, ਆਈ ਨਿਕਲੂ ਸਾਰੀ।
ਚਲੋ ਜਾਏਗਾ, ਚਲੋ ਜਾਏਗਾ।
ਜਾਊਗਾ ਜਾਊਗਾ। ਤਿੰਨ ਸੌ ਰੁਪਏ, ਤਿੰਨ ਸੌ।
ਆ ਲੈ ਕੇਵਲ।
ਉਹ ਟਰਾਲੀ ਵਾਲੇ ਨੂੰ ਦੇਣੇ ਆ,
ਪੰਜ
ਅੱਛਾ, ਦੇਣੇ ਆ ਉਹਨੂੰ।
ਉਹ ਟਰਾਲੀ ਵਾਲੇ ਨੂੰ ਦੇ ਦੇ।
ਪੰਜ
ਤਿੰਨ ਸੌ ਪੰਜ, ਸੱਤਰ, ਤਿੰਨ ਸੌ ਸੱਤਰ,
ਪਚਾਸੀ
ਪਚਾਸੀ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਤੀਹ, ਚਾਰ ਸੌ ਤੀਹ ਰੁਪਏ ਬੋਲਾਂਗੇ ਨਾ। ਆਜਾ ਬਾਈ, ਚਾਰ ਸੌ ਤੀਹ ਰੁਪਏ ਹੋ ਗਈ। ਆਜਾ।
ਲਓ ਜੀ, ਇਹ ਵੀ ਲੱਗ ਗਈ ਚਾਰ ਸੌ ਤੀਹ। ਇਹ ਵੀ ਹੁਣ ਹੋਣ ਤੋਂ ਬਚ ਗਈ ਬਾਈ ਜੀ, ਚਾਰ ਸੌ ਵੀਹ ਤੇ ਲੱਗ ਗਈ ਚਾਰ ਸੌ ਤੀਹ। ਲਓ ਜੀ, ਤਿੰਨ ਟਰਾਲੀਆਂ ਦੀ ਜਿਹੜੀ ਤੂੜੀ ਬੋਲੀ ਹੋ ਚੁੱਕੀ ਹੈ, ਚੌਥੀ ਟਰਾਲੀ ਤੇ ਪਹੁੰਚਦੇ ਆ।
ਬੋਲ ਕੇ ਤਾਂ ਗੈਪ ਤੀਹ ਬੋਲੇ ਆ ਭਰਾ।
ਤੀਹ ਬੋਲਿਆ ਬਾਈ, ਤੀਹ।
ਆਪਣੀ ਹੈ ਬਾਹਰ ਦੀ ਗਿੱਲੀ ਗੁੱਲੀ ਬਾਈ।
ਬਾਹਰ ਦੀ ਧੜਦੀ ਬਈ। ਆਈ ਹੋਊਗੀ ਜਿਵੇਂ।
ਬੋਲੋ ਜੀ।
ਇਹ ਕਿੰਨੇ ਕੁ ਹੋ ਗਈ ਵਿੱਚ ਨਾਲ ਆ ਰੋਟੀ?
ਹਾਂ, ਜਿੱਥੇ ਕਹੇ ਆ ਯਾਰ, ਭਲਾ ਦਿੱਲੀ ਲੈ ਚੱਲ, ਇਹ ਕਿਹੜਾ ਕੰਮ।
ਨਹੀਂ, ਵਿੱਚੋਂ ਬਾਲੀ ਖਰਾਬ ਤਾਂ ਨੀ ਨਿਕਲਦੀ?
ਨਹੀਂ ਨਹੀਂ, ਆਈ ਆ ਆ ਇੱਥੇ ਲਾ ਨਹਿਰ ਤੇ ਲਾ ਕੇ ਜਾਂਦੇ ਆ।
ਹੁਣ ਬੰਦ ਕਰ ਦੇ। ਬੋਲੋ ਜੀ। ਦੋ ਸੌ ਦਸ, ਢਾਈ ਸੌ, ਸੱਠ, ਤਿੰਨ ਸੌ ਦਸ, ਪੰਦਰਾਂ, ਵੀਹ,
ਦਸ ਸੱਠ ਦਸ ਵੀਹ
ਦਸ ਗਿਆਰਾਂ ਕੁਇੰਟਲ।
ਪੱਚੀ, ਤੀਹ, ਪੈਂਤੀ,
ਤੀਹ ਚਾਲੀ
ਚਾਲੀ, ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸੱਠ, ਤਿੰਨ ਸੌ ਸੱਤਰ,
ਦਸ ਉੱਤੇ ਕਰ ਦੇ।
ਆ ਬੋਲੀ ਕਰੀ, ਬੋਲੀ ਕਰੀ ਜਾਂਦਾ ਜੀ।
ਪਝੱਤਰ, ਤਿੰਨ ਸੌ ਪਝੱਤਰ,
ਦਸ ਪੰਜ ਵਾਲੇ।
ਉਹ ਬੋਲੀ ਕਰੀ ਜਾਂਦਾ ਬਾਈ ਯਾਰ।
ਅੱਸੀ ਰੁਪਏ, ਤਿੰਨ ਸੌ ਅੱਸੀ ਬੋਲਾਂਗੇ ਨਾ।
ਕਹਿ ਕਹਿ ਦਿੰਦਾ ਇਸ ਨਾਲ ਮੇਛੀ ਦਾ ਫੋਨ।
ਤਿੰਨ ਸੌ ਅੱਸੀ। ਹਾਂ।